ਹਰ ਬੰਦੇ ਦੇ ਅੰਦਰ ਇੱਕ ਅੱਗ ਹੁੰਦੀ ਹੈ। ਇਹੀ ਅੱਗ ਮੱਠੀ ਮੱਠੀ ਬਲੇ ਤਾਂ ਦੁਨੀਆ ਨੂੰ ਰੁਸ਼ਨਾ ਦਿੰਦੀ ਹੈ, ਜੇ ਭਾਂਬੜ ਬਣ ਜਾਏ ਤਾਂ ਸਾੜ ਕੇ ਸੁਆਹ ਕਰ ਦਿੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, BNG Theatre Channel ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਨਿੱਘਾ ਤੇ ਪਿਆਰ ਭਰਿਆ ਜੀ ਆਇਆਂ ਨੂੰ।
ਕੋਸੇ ਕੋਸੇ ਸਾਹ ਵਰਗਾ ਸੇ ਪਹਿਲੀ ਪਹਿਲ ਮੁਹੱਬਤ।
ਹੋ ਜੋ ਹੁਸ਼ਿਆਰ ਤੇ ਚਲਾਕੀਆਂ ਕਰ ਦੋ ਬੰਦ। ਜੇਕਰ ਤੁਸੀਂ ਹੋ ਨਿਰਾਸ਼ ਕਿ ਸਿਸਟਮ ਤੋਂ ਹੋ ਪਰੇਸ਼ਾਨ ਤੇ ਤੁਹਾਨੂੰ ਲੱਗਦਾ ਹੈ ਕਿ ਸਿਸਟਮ ਦੇ ਵਿੱਚ ਕੁਝ ਐਸਾ ਹੋ ਰਿਹਾ ਹੈ ਜਿਸ ਦੇ ਨਾਲ ਤੁਹਾਡੇ ਨਾਲ ਬੇਇਨਸਾਫੀ ਜਾਂ ਧੱਕਾਸ਼ਾਹੀ ਹੋ ਰਹੀ ਹੈ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਸਿਸਟਮ ਨੂੰ ਸੁਧਾਰਨ ਦੇ ਲਈ ਆ ਚੁੱਕਾ ਹੈ ਜੀ ਡਾਕੂਆਂ ਦਾ ਮੁੰਡਾ।
लोहे को लोहा ही काटता है। आज लोहा गर्म है, मार दो हथौड़ा।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਦੇਵ ਖਰੋੜ ਦਾ ਨਾਮ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ action ਹੀਰੋ ਵਜੋਂ ਜਾਣਿਆ ਜਾਂਦਾ ਹੈ ਤੇ ਬਿਲਕੁਲ ਜੀ ਇਸ ਫਿਲਮ ਦੇ ਵਿੱਚ ਵੀ ਬਹੁਤ ਸਾਰੇ action ਤੁਹਾਨੂੰ ਦੇਵ ਖਰੋੜ ਜੀ ਦੇ ਦੇਖਣ ਨੂੰ ਮਿਲਣਗੇ, ਯਾਨੀ ਕਿ ਇਹ ਫਿਲਮ ਹੈ ਜੀ action ਭਰਪੂਰ, ਫਾਈਟਿੰਗ ਤੁਹਾਨੂੰ ਇਸ ਫਿਲਮ ਦੇ ਵਿੱਚ ਜ਼ਬਰਦਸਤ ਦਿਖਾਈ ਦੇਗੀ। ਤੇ ਡਾਕੂਆਂ ਦਾ ਮੁੰਡਾ 3, ਜਿਵੇਂ ਕਿ ਫਿਲਮ ਦਾ ਨਾਂ ਹੀ ਇਸ ਤਰ੍ਹਾਂ ਦਾ ਹੈ, ਸੋ ਸਾਬਤ ਹੁੰਦਾ ਹੈ ਕਿ ਕਿਤੇ ਨਾ ਕਿਤੇ ਇਹ ਫਿਲਮ ਦੇ ਵਿੱਚ ਸਾਨੂੰ ਮਸਾਲਾ ਜਿਹੜਾ ਵਾ ਭਰਪੂਰ action ਵਾਲਾ ਮਿਲੇਗਾ।
ਕਿਆ ਬੰਦਾ ਆ।
ਬਬਲੇ, ਜ਼ਖਮੀ ਸ਼ੇਰ ਹੈ।
ਜਿੱਥੇ ਇਸ ਫਿਲਮ ਦੇ ਵਿੱਚ ਫਾਈਟਿੰਗ ਸੀਨ ਨੇ, ਉੱਥੇ ਇਸ ਫਿਲਮ ਦੇ ਵਿੱਚ ਲਵ ਸਟੋਰੀ ਵੀ ਚੱਲ ਰਹੀ ਹੈ ਤੇ ਲਵ ਸਟੋਰੀ ਦੇ ਵਿੱਚ ਸਾਡੇ ਦੇਵ ਖਰੋੜ ਦੇ ਨਾਲ ਹੈ ਜੀ ਪੰਜਾਬੀ ਇੰਡਸਟਰੀ ਦੀ ਸੁਪਰ ਹਿੱਟ ਗਾਇਕਾ ਵੀ ਤੇ ਅੱਜਕੱਲ੍ਹ ਜੋ ਫਿਲਮਾਂ ਦੇ ਵਿੱਚ ਵੀ ਲਗਾਤਾਰ ਧੜਾ ਧੜ ਜਿਸ ਦੀਆਂ ਫਿਲਮਾਂ ਆ ਰਹੀਆਂ ਨੇ, ਜੀ ਹਾਂ, ਬਾਨੀ ਸੰਧੂ।
ਕਿਹੜੇ ਵੇਲੇ ਮੇਰਾ ਬਾਕਸਰ ਖੁਸ਼ ਆ ਤੇ ਕਿਹੜੇ ਵੇਲੇ ਉਦਾਸ।
ਹੋਰ ਕੀ ਦੱਸਦੇ ਆ ਸਾਹ ਮੇਰੇ?
ਤੇਰੇ ਸਾਹ ਨਾ ਮੇਰੇ ਨਾਲ ਗੱਲਾਂ ਕਰਦੇ ਆ।
ਹੈ ਕਿ ਜੇ ਬਾਨੀ ਸੰਧੂ ਇਸ ਫਿਲਮ ਦੇ ਵਿੱਚ ਮੁੱਖ ਨਾਇਕਾ ਦੇ ਰੂਪ ਵਿੱਚ ਹੋਵੇ ਤੇ ਫਿਰ ਬਾਨੀ ਸੰਧੂ ਦੀ ਆਵਾਜ਼ ਦੇ ਵਿੱਚ ਸਾਨੂੰ ਇਸ ਫਿਲਮ ਦੇ ਵਿੱਚ ਗੀਤ ਸੁਣਾਈ ਨਾ ਦੇਣ, ਇਹ ਤਾਂ ਬਿਲਕੁਲ ਨਹੀਂ ਹੋ ਸਕਦਾ। ਸੋ ਬਾਨੀ ਸੰਧੂ ਦੀ ਆਵਾਜ਼ ਦੇ ਵਿੱਚ ਇਸ ਫਿਲਮ ਦੇ ਵਿੱਚ ਬਹੁਤ ਸਾਰੇ ਗੀਤ ਸਾਨੂੰ ਸੁਣਾਈ ਦੇਣਗੇ ਤੇ ਖਾਸ ਕਰਕੇ ਇੱਕ ਗੀਤ ਜੋ ਅੱਜਕੱਲ੍ਹ YouTube ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਉਹ ਤਾਂ ਜੀ ਬਾ ਕਮਾਲ ਜਾ ਰਿਹਾ ਹੈ ਤੇ ਦਰਸ਼ਕਾਂ ਨੂੰ ਪਸੰਦ ਵੀ ਆ ਰਿਹਾ ਹੈ। ਜਿਹਦੇ ਡੱਬ ਵਿੱਚ ਯੂਪੀ ਦਾ ਬਰੂਦ ਡੁੱਲਦਾ।
ਡੁੱਲ ਗਈ ਮੋਰਨੀ ਮਾਝੇ ਦੀ, ਜਿਹਦੇ ਡੱਬ ਵਿੱਚੋਂ ਯੂਪੀ ਦਾ ਬਰੂਦ ਡੁੱਲਦਾ ਏ, ਉਹ ਤੇ ਡੁੱਲ ਗਈ ਮੋਰਨੀ ਮਾਝੇ ਦੀ।
ਬਾਨੀ ਸੰਧੂ ਤੇ ਦੇਵ ਖਰੋੜ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਚਿਹਰੇ ਦਿਖਾਈ ਦੇਣਗੇ, ਜਿਨ੍ਹਾਂ ਵਿੱਚੋਂ ਕਬੀਰ ਦੁਹਾਨ ਸਿੰਘ ਜੀ, ਦ੍ਰਿਸ਼ਟੀ ਤਲਵਾੜ ਤੇ ਹੋਰ ਵੀ ਬਹੁਤ ਸਾਰੇ ਨਾਮਵਰ ਕਲਾਕਾਰ ਆਪਣੀ ਅਦਾਕਾਰੀ ਦੇ ਨਾਲ ਤੁਹਾਡਾ ਭਰਪੂਰ ਮਨੋਰੰਜਨ ਕਰਨਗੇ। ਖਾਸ ਕਰਕੇ ਕਬੀਰ ਦੁਹਾਨ ਸਿੰਘ ਜੀ ਦਾ ਇੰਸਪੈਕਟਰ ਦਾ ਕਰੈਕਟਰ ਜੋ ਹੈ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲ ਜ਼ਰੂਰ ਖਿੱਚੇਗਾ।
कुत्ता पालो, बिल्ली पालो, जी चाहे तो शेर भी पाल लो, पर चौधरी को हराने की गलतफहमी मत पालो।
ਡਾਕੂਆਂ ਦਾ ਮੁੰਡਾ 3 ਦੇ ਵਿੱਚ ਇੱਕ ਐਸਾ ਗਾਣਾ ਹੈ ਜਿਹੜਾ ਸੰਧੂ ਬਾਈ ਸਾਡੇ ਮੂਸੇਵਾਲੇ ਨੂੰ ਸਮਰਪਿਤ ਕੀਤਾ ਗਿਆ, ਸ਼ਰਧਾਂਜਲੀ ਦੇ ਵਜੋਂ ਪੇਸ਼ ਕੀਤਾ ਗਿਆ ਤੇ ਉਹ ਗਾਣਾ ਦਰਸ਼ਕਾਂ ਨੂੰ ਆਪਣੇ ਵੱਲ ਖਿੱਚ ਵੀ ਬਹੁਤ ਰਿਹਾ ਹੈ। ਡਾਲਰਾਂ ਵਾਂਗੂ ਨੀ
ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ।
ਚੱਲਦਾ।
ਫਿਲਹਾਲ ਤਾਂ ਸਿਨੇਮੇ ਘਰਾਂ ਦੇ ਵਿੱਚ ਇਸ ਫਿਲਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਪਰ ਇਹ ਫਿਲਮ ਕਿੰਨੀ ਕਾਮਯਾਬ ਰਹੀ ਹੈ, ਇਹਦਾ ਪਤਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੱਗੇਗਾ। ਇਸੇ ਤਰੀਕੇ ਨਾਲ ਨਵੀਆਂ-ਨਵੀਆਂ ਫਿਲਮਾਂ ਦੀ ਸਮੀਖਿਆ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਸਾਡੇ ਚੈਨਲ ਨੂੰ subscribe ਕਰ ਲਿਓ, share ਕਰਨਾ ਨਾ ਭੁੱਲਿਓ, like ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ, ਰੱਬ ਰਾਖਾ।